ਲਓ ਜੀ, sale, sale, sale. A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਪਹਿਲਾਂ ਵੀ ਤੁਹਾਨੂੰ ਅਸੀਂ ਇੱਕ ਵੀਡੀਓ ਦਿਖਾਈ ਸੀ SK textile, ਜੋ ਚੰਡੀਗੜ੍ਹ ਲੁਧਿਆਣਾ ਰੋਡ ਤੇ ਹੈ, morinda ਸ਼ਹਿਰ ਦੇ ਨਾਲ ਹੀ ਜੋ ਰਾਜ ਮਹਿਲ ਪੈਲਸ ਹੈ, ਇਹਦੇ ਆਪੋਜ਼ਿਟ ਇਹ SK textile ਹੈ।
ਆ ਬਿੱਲ ਬਣ ਚੁੱਕਿਆ, ਦੁਬਾਰਾ ਮਿਲਾ ਤਾ ਭਾਈ। ਇੱਥੇ ਹੀ ਬਣਾ ਦੇ, ਨਵਾਂ ਬਿੱਲ ਬਣਾ ਫਿਰ। ਆਹ ਦੇਖ ਵੀਰੇ ਨੇ ਬਣਾਤੀ ਇਹਨੂੰ।
ਸੋ ਇਹਨਾਂ ਦੇ ਵੱਲੋਂ 20 ਮਈ ਤੋਂ ਸੇਲ ਸ਼ੁਰੂ ਕੀਤੀ ਗਈ ਹੈ।
ਕਹ ਜਾਈ ਮਤਲਬ ਜਾਈ ਨਾ ਇੱਥੋਂ ਦੀ ਵੱਲੋਂ। ਹਾਂ, ਦੱਸ ਦੀ ਫਿਰ ਕੀ ਬਣ
ਸੋ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਇਹ ਸੇਲ ਚੱਲ ਰਹੀ ਹੈ, ਕਾਫੀ ਇਕੱਠ ਹੈ ਇੱਥੇ ਜੋ ਸੂਟ ਖਰੀਦਣ ਆ ਰਹੇ ਨੇ ਲੇਡੀਜ਼, ਜੈਂਟਸ।
ਉਹਨੂੰ ਨਾਲ ਬੁਲਾ ਲਾ।
ਤੇ ਆਪਾਂ ਆਪਣਾ ਵੀਰ ਜੀ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕੀ ਇਹਨਾਂ ਕੋਲ ਵੈਰਾਈਟੀ ਹੈ। ਤੇ ਹਾਂਜੀ ਵੀਰ ਜੀ, ਕੀ ਹਾਲ ਹੈ ਜੀ?
ਕੀ ਹਾਲ?
ਸੋ ਚੱਲ ਪਈ ਜੀ ਸੇਲ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਜੀ।
ਵਾਹ ਜੀ ਵਾਹ। ਹਾਂਜੀ,
ਤੇ ਚੈਨਲ ਦਾ ਪਹਿਲਾਂ ਤਾਂ ਸਭ ਤੋਂ ਪਹਿਲਾਂ ਧੰਨਵਾਦ ਹੈ ਜੀ। ਬਾਕੀ ਧੰਨਵਾਦ ਹੈ ਜਿਹੜੇ ਆਪਣੇ ਕਸਟਮਰ ਨੇ ਬਹੁਤ ਦੂਰੋਂ ਦੂਰੋਂ ਆ ਰਹੇ ਨੇ, ਬੜਾ ਪਿਆਰ ਦੇ ਰਹੇ ਨੇ, ਬਹੁਤ ਜ਼ਿਆਦਾ ਮੇਲਾ ਭਰਿਆ ਹੈ, ਤੁਸੀਂ ਦੇਖ ਹੀ ਸਕਦੇ ਹੋ।
ਵਾਹ ਜੀ ਵਾਹ। ਹਾਂਜੀ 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 ਹਾਂਜੀ, ਕਿਆ ਬਾਤ ਹੈ ਜੀ।
ਸਵੇਰ ਤੋਂ ਲੈ ਕੇ ਰਸ਼ ਲੱਗ ਜਾਂਦਾ ਜੀ, ਰਾਤ ਨੂੰ 9 9:30 ਵੱਜ ਜਾਂਦੇ ਨੇ ਜੀ, ਵੀ ਇੰਨਾ ਪਿਆਰ ਮਿਲ ਰਿਹਾ ਜੀ।
ਹਾਂਜੀ, ਬਿਲਕੁਲ ਜੀ।
ਕਸਟਮਰ ਵੀ ਬੜੇ ਖੁਸ਼ ਹੋ ਕੇ ਜਾਂਦੇ ਨੇ ਜੀ।
ਹਾਂਜੀ,
ਹਰ ਤਰ੍ਹਾਂ ਦੇ ਲੋਕੀ ਲਿਫਾਫੇ ਭਰਾ ਭਰਾ ਕੇ ਲੈ ਕੇ ਜਾ ਰਹੇ ਨੇ ਜੀ।
ਕਿਆ ਬਾਤ ਹੈ ਜੀ।
ਹਾਂਜੀ
ਅਸੀਂ ਵੀ ਦੇਖ ਰਹੇ ਹਾਂ ਕਿ ਮੇਲਾ ਲੱਗਿਆ ਹੋਇਆ ਹੈ, ਇੰਨੀ ਗਰਮੀ ਦੇ ਬਾਵਜੂਦ ਵੀ ਮਤਲਬ ਕਿ ਇੱਥੇ ਕਸਟਮਰ ਪਹੁੰਚੇ ਹੋਏ ਆ।
ਹਾਂਜੀ
ਸੋ ਇੱਕ ਵਾਰੀ ਨਿਗਾਹ ਮਰਾ ਦਿਓ ਵੀਰ ਜੀ, ਜਿਹੜੇ ਜਿਹੜੇ ਵੀ ਹੈਗੇ ਆ ਆਪਣੇ ਕੋਲ।
ਹਾਂਜੀ, ਬਿਲਕੁਲ ਬਿਲਕੁਲ। ਆਪਾਂ ਪਹਿਲਾਂ ਸਾਰੀ ਨਿਗਾਹ ਮਰਾ ਦਈਏ ਵੀ ਜਿਹੜੀ ਜਿਹੜੀ ਆਪਾਂ ਵੈਰਾਈਟੀ ਪਾਈ ਸੀਗੀ ਉਦੋਂ ਆਪਾਂ ਵੈਰਾਈਟੀ ਵਿੱਚ ਦਿਖਾ ਨਹੀਂ ਪਾਏ ਸੀਗੇ।
ਹਾਂਜੀ,
ਕਸਟਮਰ ਨੂੰ ਜਿਹੜਾ ਕਲੀਅਰ ਹੋ ਜਾਵੇ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜੀ। ਆ ਜਾਓ, ਜਿੱਦਾਂ ਆਹ ਦੇਖੋ, ਜਿਵੇਂ ਆਹ ਦੁਪੱਟੇ ਨੇ, ਦੁਪੱਟੇ ਲੱਗੇ ਨੇ, ਦੇਖੋ ਨਾ ਜੀ, ਆਹ ਚੀਜ਼ਾਂ ਹੋ ਗਈਆਂ।
ਤੁਸੀਂ ਦੇਖ ਸਕਦੇ ਹੋ ਜੀ, ਇਹ ਇੱਕ ਮੇਲਾ ਹੀ ਲੱਗਿਆ ਜੀ।
ਆਹ ਦੇਖੋ ਜਿਹੜੇ ਆਪਾਂ ਲਾਏ ਸੀ ਨਾ ਵੀ 500 ਦਾ ਇੱਕ ਸੂਟ ਖਰੀਦੋ ਤੇ ਨਾਲ ਤਿੰਨ ਮੁਫਤ ਪਾਓ। ਆਹ ਢੇਰ ਲੱਗਿਆ ਪੂਰਾ, ਜਿਹੜਾ ਮਰਜ਼ੀ ਸੂਟ ਇਹ ਚੋਂ ਲਓ। ਇਹ ਯਾਨੀ ਕਿ 500 ਦੇ ਚਾਰ ਸੂਟ ਮਿਲਣੇ ਆ ਜੀ। ਬਹੁਤ ਡਿਜ਼ਾਈਨ ਨੇ, ਰੂਟੀਨ ਦੇ ਵਿੱਚ ਰੋਜ਼ ਹੀ ਰੋਜ਼ ਡਿਜ਼ਾਈਨ ਇਹਦੇ ਵਿੱਚ ਅਪਡੇਟ ਹੁੰਦੇ ਰਹਿੰਦੇ ਨੇ ਜੀ। ਠੀਕ ਹੈ ਜੀ। ਸਟਾਕ ਕਲੀਅਰੈਂਸ ਸੇਲ ਆ, ਜਿੱਦਾਂ ਕਿ ਪਤਾ ਹੀ ਹੈ ਤੁਹਾਨੂੰ। ਆਹ ਦੇਖੋ, ਆਹ ਲੀਜ਼ੀ ਬੀਜੀ ਦਾ ਸੂਟ ਲੱਗਿਆ, ਬਹੁਤ ਡਿਜ਼ਾਈਨ ਨੇ, ਘੱਟੋ ਘੱਟ 50-60 ਡਿਜ਼ਾਈਨ ਇਹਦੇ ਚ ਪਏ ਨੇ। 175 ਰੁਪਏ ਦਾ ਸੂਟ ਪਾਇਆ ਸੀਗਾ, ਇਹਦੇ ਚ ਪੂਰੇ ਢੇਰ ਲੱਗੇ ਹੋਏ ਨੇ 175 ਦੇ ਵਿੱਚ। ਠੀਕ ਹੈ ਜੀ। ਆਹ ਦੇਖੋ ਸਾਰੀ ਵੈਰਾਈਟੀ ਹੈ ਇਹਦੇ ਚ ਜੀ। ਉਹ ਤੋਂ ਬਾਅਦ ਤੁਹਾਨੂੰ ਇੱਕ ਆਪਾਂ ਆਈਟਮ ਦਿਖਾਵਾਂ ਜਿਹੜਾ ਬਰੋਸ਼ੇ ਦਾ ਸੂਟ। ਆਹ ਦੇਖੋ ਜੀ, ਪਿਓਰ ਬਰੋਸ਼ੇ ਦਾ ਸੂਟ, ਪਿਓਰ ਕਾਟਨ। ਆਹ ਦੇਖੋ ਸਟੈਂਪ ਲੱਗੀ ਹੋਈ ਬਕਾਇਦਾ। ਦੇਖੋ 195 ਰੁਪਏ ਦਾ, ਜਿੱਦਾਂ ਕਿ ਆਪਾਂ 195 ਦੱਸਿਆ ਜੀ, ਰੋਜ਼ ਹਜ਼ਾਰਾਂ ਸੂਟ ਵਿਕਦੇ ਨੇ ਜੀ ਆਈਟਮਾਂ ਦੇ। ਦੇਖੋ ਆਹ ਡਿਜ਼ਾਈਨ ਨੇ ਜੀ ਇਹਨਾਂ 'ਚ ਪੂਰੇ 5-5 ਮੀਟਰ ਦੀ ਕੱਟ ਹੈ, 195 ਰੁਪਏ ਦਾ ਬਰੋਸ਼ੇ ਦਾ ਸੂਟ ਹੈ ਜੀ। ਠੀਕ ਹੈ ਜੀ। ਉਹ ਤੋਂ ਬਾਅਦ ਆਹ ਦੇਖੋ ਜਿਹੜੇ ਜਾਰਜੱਟ ਹੈ, 125 ਰੁਪਏ ਦਾ ਸੂਟ ਹੈ ਜੀ, ਇਹ ਵੀ 500 ਦੇ ਚਾਰ ਨੇ ਇਹਦੇ 'ਚ, ਠੀਕ ਹੈ ਜੀ। ਆਹ ਚੁੰਨੀਆਂ ਨੇ ਜੀ, ਆਹ ਦੇਖੋ, ਪੂਰੀਆਂ ਗੋਲਡਨ ਲਾਈਨਿੰਗ, ਦੋ ਦੋ ਪੀਸ ਦੀ ਕੱਟ ਹੈ, 100 ਰੁਪਏ ਦੀਆਂ ਦੋ ਨੇ ਜੀ ਆਹ ਵਾਲੀਆਂ, ਠੀਕ ਹੈ ਜੀ। ਇਹ ਤੋਂ ਇਲਾਵਾ ਕਢਾਈ ਵਾਲੀਆਂ ਚੁੰਨੀਆਂ ਸੀਗੀਆਂ, ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਸੀਗਾ। ਆਹ ਦੇਖੋ, ਇਹਦੇ 'ਚ ਬਹੁਤ ਜ਼ਿਆਦਾ ਦੁਪੱਟੇ ਪਏ ਨੇ। ਆਹ ਦੇਖੋ, ਪਿਓਰ ਦਾ ਦੁਪੱਟਾ, ਪੂਰਾ ਵਰਕ ਹੋਇਆ ਹੋਇਆ, ਹਜ਼ਾਰਾਂ ਤਰ੍ਹਾਂ ਦੇ ਡਿਜ਼ਾਈਨ ਨੇ ਇਹਦੇ 'ਚ। ਇਹ ਮਿਲਣੇ ਆ ਜਿਹੜੇ ਆਪਾਂ ਦੱਸਿਆ ਸੀ ਤੁਹਾਨੂੰ ਵੀ 150 ਰੁਪਏ ਦੇ ਦੋ ਦੁਪੱਟੇ। ਲਓ ਜੀ, ਪਿਓਰ ਦਾ ਦੁਪੱਟਾ ਪੂਰਾ ਵਰਕ ਵਾਲਾ, 150 ਰੁਪਏ ਦੇ ਦੋ ਦੁਪੱਟੇ। ਇਹ ਤੋਂ ਇਲਾਵਾ ਦੇਖੋ, ਜਾਰਜਟ ਦੇ ਸੂਟ, ਕਾਟਨ ਦੇ ਸੂਟ, ਹਰ ਚੀਜ਼ ਦੇ ਉੱਪਰ ਲੈਸ ਲੱਗੀ ਹੋਈ ਹੈ। ਕਸਟਮਰ ਐਨ ਵਧੀਆ ਤਰੀਕੇ ਨਾਲ ਦੇਖ ਰਹੇ ਨੇ, ਖਰੀਦਦਾਰੀ ਕਰ ਰਹੇ ਨੇ ਜੀ, ਤੇ ਬਹੁਤ ਪਿਆਰ ਮਿਲ ਰਿਹਾ ਜੀ ਆਈਟਮਾਂ ਦਾ। ਉਸ ਤੋਂ ਬਾਅਦ ਆਹ ਦੇਖੋ, ਆਹ ਕਾਟਨ ਦੀ ਡਿਜ਼ਾਈਨਿੰਗਾਂ ਨੇ। ਆਹ ਦੇਖੋ, 300-300 ਰੁਪਏ ਚ, 250-250 ਰੁਪਏ ਚ ਐਦਾਂ ਦੀਆਂ ਵੈਰਾਈਟੀਆਂ ਲੱਗੀਆਂ ਹੋਈਆਂ ਨੇ ਜੀ। ਇਹ ਤੋਂ ਬਾਅਦ ਆਹ ਦੇਖੋ, ਆਪਾਂ ਸਿਲਕ ਦੇ ਸੂਟ ਆਪਾਂ ਦਿਖਾਏ ਸੀ ਤੁਹਾਨੂੰ ਜਿੱਦਾਂ। ਆਹ ਦੇਖੋ, ਆਹ ਸਿਲਕ ਦੀਆਂ ਆਈਟਮਾਂ ਜਿਹੜੇ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਆਪਾਂ, ਹਾਂਜੀ ਹਾਂਜੀ, 1500, 2000 ਰੁਪਏ ਦੀ ਰੇਂਜ ਵਾਲੇ ਜਿਹੜੇ ਸੂਟ ਸੀਗੇ, ਰਿਟੇਲ 'ਚ ਵਿਕਦੇ ਨੇ 2200, 2500 ਰੁਪਏ ਦੇ। ਆਹ ਦੇਖੋ, ਆਹ ਆਈਟਮਾਂ ਦੇ ਜਿਹੜੇ ਸੂਟ ਨੇ, ਇਹ ਆਪਾਂ ਕੀਤੇ ਹੋਏ ਨੇ ਜੀ ਪਿਓਰ ਚਿਨੌਨ ਦੁਪੱਟੇ ਦੇ ਨਾਲ। ਆਹ ਦੇਖੋ, ਇਹ 'ਚ ਮਸਲੀਨ ਲਓ, ਪਿਓਰ ਚਿਨੌਨ ਦੁਪੱਟੇ ਦੇ ਨਾਲ 1500 ਦੇ ਦੋ। ਇਹ ਆਈਟਮ ਜਿੰਨੀ ਮਰਜ਼ੀ ਲਓ, ਬਹੁਤ ਡਿਜ਼ਾਈਨ ਨੇ। ਸਟਾਕ ਕਲੀਅਰੈਂਸ ਸੇਲ ਹੈ, 20 ਮਈ ਤੋਂ ਸ਼ੁਰੂ ਹੋਈ ਸੀਗੀ, 31 ਮਈ ਤੱਕ ਰਹਿਣੀ ਹੈ ਜੀ। ਥੋੜੇ ਦਿਨ ਬਾਕੀ ਹੈ, ਜਿਨ੍ਹਾਂ ਨੇ ਵੀ ਫਾਇਦਾ ਹੋਰ ਚੱਕਣਾ ਜੀ, ਜਲਦੀ ਤੋਂ ਜਲਦੀ ਆ ਸਕਦੇ ਨੇ। ਆਪਣਾ ਐਡਰੈਸ ਹੈਗਾ ਜੀ SK Textile Morinda, Ludhiana Chandigarh highway, opposite Raj Mahal palace. ਤੇ ਜਦੋਂ ਮਰਜ਼ੀ 9 ਵਜੇ ਤੋਂ ਲੈ ਕੇ ਸਵੇਰੇ ਤੇ ਰਾਤ ਦੇ 8, 8:30 ਵਜੇ ਤੱਕ ਤੁਸੀਂ ਵਿਜ਼ਿਟ ਕਰਕੇ ਵੀ ਖਰੀਦਦਾਰੀ ਕਰ ਸਕਦੇ ਹੋ। ਜਿੱਦਾਂ ਕਿ ਆਹ ਦੇਖੋ ਹੁਣ ਆਹ ਕੁੜਤੇ ਪਜਾਮੇ ਨੇ ਜੀ, ਆਹ ਦੇਖੋ, 300-300 ਰੁਪਏ ਚ ਪਿਓਰ ਕਾਟਨ ਦਾ ਕੁੜਤਾ ਪਜਾਮਾ। ਆਹ ਚੀਜ਼ ਹੈ ਜੀ, ਆਹ ਦੇਖੋ, 800-900 ਰੁਪਏ ਦੀ ਰੇਂਜ ਦੇ ਵਿੱਚ ਵਿਕਦਾ ਪਿਓਰ ਕਾਟਨ ਦਾ ਕੁੜਤਾ ਪਜਾਮਾ। ਇਹ ਆਪਾਂ ਦੇਣਾ 300 ਰੁਪਏ ਦਾ, ਠੀਕ ਹੈ ਜੀ। ਇੱਕ ਤੁਹਾਨੂੰ ਆਪਾਂ ਆਈਟਮ ਦੱਸੀ ਸੀ ਗੀਜ਼ਾ ਕਾਟਨ ਦੀ, ਉਹ ਆਈਟਮਾਂ ਲੱਗੀਆਂ ਨੇ ਦੇਖੋ ਉੱਥੇ, ਗੀਜ਼ਾ ਕਾਟਨ ਦੇ ਕੁੜਤੇ ਪਜਾਮੇ ਯਾਨੀ ਕਿ। ਦੇਖੋ ਆਹ ਆਈਟਮ ਹੈ ਜੀ, ਇਹਦਾ ਆਹ ਵਾਈਟ ਪਲਾਜ਼ੋ ਹੈ, ਠੀਕ ਹੈ ਜੀ, ਨਾਲ ਰਿਓਨ ਦੀ ਕੁੜਤੀ ਹੈ ਜੀ, ਸ਼ਰਟ ਹੈ ਯਾਨੀ ਕਿ ਰਿਓਨ ਦੀ। ਇਹ 300 ਰੁਪਏ ਦੇ ਵਿੱਚ ਸੂਟ ਹੈ ਜੀ। ਆਹ ਦੇਖੋ ਜੀ ਡਿਜ਼ਾਈਨ ਨੇ, ਇੱਕ ਇੱਕ ਸੂਟ ਦੀ ਇਹ 'ਚੋਂ ਕੱਟ ਕੀਤੀ ਹੋਈ ਹੈ, ਬੰਡਲ ਦੇ ਬੰਡਲ ਲੈ ਲਓ, ਚਾਹੇ ਇੱਕ ਇੱਕ ਸੂਟ ਕਟਾ ਕੇ ਲੈ ਜਾਓ। ਇੱਕ ਇੱਕ ਸੂਟ ਕਟਾ ਕੇ ਮਿਲੂਗਾ ਸਿਰਫ 31 ਤਰੀਕ ਤੱਕ। ਹੋਲਸੇਲ 'ਚ ਖਰੀਦਣਾ ਤੁਸੀਂ, ਇੱਕ ਤੋਂ ਬਾਅਦ ਜਦੋਂ ਮਰਜ਼ੀ ਹੋਲਸੇਲ 'ਚ ਲੈ ਕੇ ਜਾ ਸਕਦੇ ਹੋ, ਉਹ ਮਿਲੂਗਾ ਸੈੱਟ ਵਾਈਜ਼। 31 ਤਰੀਕ ਤੱਕ ਤੁਸੀਂ ਸਿੰਗਲ ਲਓ, ਡਬਲ ਲਓ, ਚਾਰ ਲਓ, 10 ਲਓ, 100 ਲਓ, ਇਹ ਮਿਲਣਾ 300 ਰੁਪਏ ਦਾ ਜੀ। ਇਹ ਤੋਂ ਬਾਅਦ ਆਹ ਦੇਖੋ ਹੁਣ ਬਰੋਸ਼ਾ ਆਇਆ ਹੁਣੇ, ਆਹ ਦੇਖੋ 195 ਰੁਪਏ ਦਾ ਦੇਣਾ ਆਪਾਂ, ਜਿੱਦਾਂ ਕਿ ਵੀਡੀਓ 'ਚ ਆਪਾਂ ਪਾਇਆ ਹੀ ਸੀਗਾ। ਡਿਜ਼ਾਈਨ ਰੋਜ਼ ਦੀ ਰੋਜ਼ ਇਹਦੇ 'ਚ ਨਵੇਂ ਖੁੱਲ ਰਹੇ ਨੇ ਜੀ। ਆਹ ਦੇਖੋ ਪਿਓਰ ਬਰੋਸ਼ਾ, ਕੱਟ ਮਿਲੂਗੀ ਪੂਰੀ 5 ਮੀਟਰ।
195 ਰੁਪਏ ਦਾ ਜੀ। ਜਿੰਨੇ ਮਰਜ਼ੀ ਸੂਟ ਲਓ, ਇੱਕ ਇੱਕ ਕਟਾ ਕੇ ਲਓ, ਦੋ ਦੋ ਲਓ, ਪਰ ਮਿਲਣਗੇ 31 ਤਰੀਕ ਤੱਕ ਜੇ ਸਿੰਗਲ ਡਬਲ ਤੁਸੀਂ ਲੈਣਾ। ਹੁਣ ਆਹ ਦੇਖੋ, ਆਹ ਪੈਂਟ ਸ਼ਰਟ ਹੈ ਜੀ, 105 ਰੁਪਏ ਦੀ ਪੈਂਟ ਸ਼ਰਟ ਦੇਣੀ ਹੈ ਜੀ, 105 ਰੁਪਏ ਦੀ। ਪੇਟੀਆਂ ਦੀ ਪੇਟੀਆਂ ਲੈ ਜਾਓ, ਇੱਕ ਇੱਕ ਲੈ ਜਾਓ, ਦੋ ਦੋ ਲੈ ਜਾਓ, ਮਿਲੂਗਾ ਪਰ 31 ਤਰੀਕ ਤੱਕ। ਇਹ ਤੋਂ ਬਾਅਦ ਆਹ ਦੇਖੋ, ਆਹ ਆਈਟਮ ਬਾਜ਼ਾਰ 'ਚ ਵਿਕਦਾ ਜੀ 800 ਰੁਪਏ ਦਾ ਸੂਟ, 900 ਰੁਪਏ ਦਾ ਸੂਟ। ਆਹ ਮਿਲਣੀ ਆ ਬਾਟਮ ਦੇ ਉੱਪਰ ਵਰਕ, ਨਾਲ ਪੈਚ ਵਰਕ ਹੋਇਆ ਹੋਇਆ। ਚੀਜ਼ ਪਹਿਲਾਂ ਚੈੱਕ ਕਰੋ ਤੁਸੀਂ, ਰਿਓਨ ਦੀ ਬਾਟਮ ਹੈ, ਪੂਰੀ ਬਾਟਮ ਦੇ ਉੱਪਰ ਪੈਚ ਵਰਕ ਹੋਇਆ ਹੋਇਆ ਜੀ। ਆਹ ਬਾਟਮ ਤੇ ਕਢਾਈ ਹੈ, ਨਾਲ ਮਿਲੂਗੀ ਜੀ ਆਹ ਸ਼ਰਟ। ਦੇਖੋ ਕਿੰਨੀ ਪਿਆਰੀ, ਡਿਜ਼ਾਈਨ ਬਹੁਤ ਨੇ ਜੀ ਇਹਦੇ ਵਿੱਚ। ਇਹ ਦੇਣਾ ਆਪਾਂ ਸੂਟ 350 ਰੁਪਏ ਦਾ ਜੀ।
350।
ਆ ਲਓ, 350 ਰੁਪਏ ਦਾ ਦੇਣਾ। ਰੰਗ ਚਾਰਟ ਦੇਖੋ ਤੁਸੀਂ ਕਿੰਨੇ ਨੇ, ਰੋਜ਼ ਦੀ ਰੋਜ਼ ਇਹਦੇ ਵਿੱਚ ਨਵੇਂ ਮਾਲ ਖੁੱਲਦੇ ਨੇ। ਕੱਲ੍ਹ ਨੂੰ ਕੋਈ ਹੋਰ ਵੈਰਾਈਟੀ, ਹੁਣ ਔਰਗੈਂਜ਼ਾ ਦੇ ਆਪਾਂ ਸੇਲ ਲਾਣੀ, ਯਾਨੀ ਕਿ 2-3 ਦਿਨ ਦੇ ਵਿੱਚ ਉਹ ਵੀ ਮਾਲ ਖੋਲਾਂਗੇ। ਵੀ ਜਿਨ੍ਹਾਂ ਨੇ ਵੀ ਵਿਆਹ ਵਾਸਤੇ ਕੱਪੜਾ ਲੈਣਾ ਜਾਂ ਸੇਲ ਕਰਨ ਵਾਸਤੇ ਵੀ ਲੈਣਾ, ਉਹਨਾਂ ਵਾਸਤੇ ਸੁਨਹਿਰੀ ਮੌਕਾ ਹੈ। ਬਹੁਤ ਫਾਇਦੇ ਦੀਆਂ ਚੀਜ਼ਾਂ ਨੇ ਇਹਦੇ ਵਿੱਚ। ਅਗਲੀ ਆਈਟਮ ਆਹ ਦੇਖੋ, ਪਿਓਰ ਕਾਟਨ ਦੀ, ਪਿਓਰ ਕਾਟਨ ਦੀ ਔਰਗੈਂਜ਼ੇ ਦੇ ਆਹ ਦੇਖੋ ਵਰਕ ਹੋਏ ਹੋਏ ਉੱਪਰ, ਬਾਟਮ ਪਿਓਰ ਕਾਟਨ ਤੇ ਦੁਪੱਟੇ ਪਿਓਰ ਕਾਟਨ ਦੇ। ਬਾਜ਼ਾਰ 'ਚ ਮਿਲਦੇ ਨੇ 700, 800 ਰੁਪਏ ਦੇ, ਕਿਉਂਕਿ ਰਿਟੇਲ 'ਚ ਵਿਕਦੇ ਨੇ ਜੀ। ਸਾਡੇ ਕੋਲ ਮਿਲਣਾ ਜੀ ਸਿਰਫ 450 ਰੁਪਏ ਦਾ। ਇੱਕ ਲੈ ਕੇ ਜਾਓ, ਡਬਲ ਲੈ ਕੇ ਜਾਓ, 10 ਲੈ ਕੇ ਜਾਓ, ਜਿੰਨੇ ਮਰਜ਼ੀ ਲੈ ਕੇ ਜਾਓ, ਪਰ ਮਿਲਣਗੇ ਤੁਹਾਨੂੰ, ਜਿੱਦਾਂ ਮੈਂ ਪਹਿਲਾਂ ਹੀ ਦੱਸਿਆ ਵੀ 31 ਤਰੀਕ ਤੱਕ ਸੇਲ ਹੈ, ਸਟਾਕ ਕਲੀਅਰੈਂਸ ਸੇਲ ਹੈ। ਆਹ ਦੇਖੋ, ਆਹ ਆਈਟਮ ਪਿਓਰ ਦੁਪੱਟੇ ਦੇ ਨਾਲ, ਪਿਓਰ ਡਿਜੀਟਲ ਪੂਰੀ ਸ਼ਰਟ, ਫੁੱਲ ਫਰੰਟ। ਐਦਾਂ ਦੀਆਂ ਬਹੁਤ ਵੈਰਾਈਟੀਆਂ ਨੇ, ਕਿਉਂਕਿ ਮੈਂ ਸਾਰੀ ਵੈਰਾਈਟੀ ਤਾਂ ਸ਼ਾਇਦ ਤੁਹਾਨੂੰ ਨਾ ਦਿਖਾ ਪਾਊਂਗਾ, ਵੈਰਾਈਟੀ ਬਹੁਤ ਹੈ। ਆਹ ਦੇਖੋ, ਆਹ ਆਈਟਮ ਵੀ ਤੁਹਾਨੂੰ 450 ਰੁਪਏ ਦੇ ਵਿੱਚ ਮਿਲ ਜਾਣੀ ਹੈ। ਤੇ ਦੁਪੱਟੇ ਦੇਖੋ ਕਿੰਨੇ ਸ਼ਾਨਦਾਰ ਇਹਦੇ 'ਚ ਬਣੇ ਹੋਏ ਨੇ। ਪੂਰੇ ਦੁਪੱਟਿਆਂ ਦੇ ਉੱਪਰ ਪ੍ਰਿੰਟਡ ਪੱਟੀਆਂ ਲੱਗੀਆਂ ਹੋਈਆਂ, ਪਲੇਨ ਐਦਾਂ ਦੀਆਂ ਬਾਟਮਾਂ, ਹਰ ਤਰ੍ਹਾਂ ਦੀ ਰੇਂਜ ਹਾਜ਼ਰ ਹੈ, ਜਿੰਨੇ ਮਰਜ਼ੀ। ਆਹ ਦੇਖੋ, ਹੁਣ ਆਹ ਫੋਟੋ ਵਾਲੇ ਸੂਟ ਆਪਾਂ ਲੈਂਦੇ ਆ ਜੀ ਬਾਜ਼ਾਰਾਂ ਚੋਂ 1100, 1200, 1500 ਰੁਪਏ, ਹੈਂਡ ਵਰਕ ਦੇ ਮਸਲੀਨ ਦੇ ਸੂਟ ਆ। ਦੇਖੋ, ਬੁਟੀਕ ਸਟਾਈਲ ਡਿਜ਼ਾਈਨ, ਨਾਲ ਬਾਟਮ ਦੇ ਉੱਪਰ ਵਰਕ, ਠੀਕ ਹੈ ਜੀ, ਨਾਲ ਮਸਲੀਨ ਦੇ ਵਧੀਆ ਦੁਪੱਟੇ। ਕੋਈ 1100 ਦਾ ਮਿਲੂਗਾ, ਕੋਈ ਮਿਲੂਗਾ 1200 ਰੁਪਏ ਦੇ, ਪਰ ਸਾਡੇ ਕੋਲ ਮਿਲਣਾ ਜੀ 450 ਰੁਪਏ ਦਾ। ਆਹ ਮਿਲੂਗਾ ਡਿਜੀਟਲ ਦੁਪੱਟਾ, 450 ਰੁਪਏ ਦੀ ਰੇਂਜ ਹੈ। ਜਿੰਨੇ ਮਰਜ਼ੀ ਸੂਟ ਲੈ ਕੇ ਜਾਓ, ਕੋਈ ਬੰਦਿਸ਼ ਨਹੀਂ, 31 ਤਰੀਕ ਤੱਕ ਜਿੰਨੇ ਮਰਜ਼ੀ ਸੂਟ ਲੈ ਕੇ ਜਾਓ, ਸਿਰਫ 450 ਰੁਪਏ ਦੇ ਵਿੱਚ ਉਹ ਸੂਟ ਦੇਣਾ। ਅਗਲੀ ਆਈਟਮ ਦੇਖੋ, ਆਹ ਦੇਖੋ ਡਿਜੀਟਲ ਦੇ ਵਿੱਚ, ਜਿੱਦਾਂ ਉਦਣ ਵੀ ਮੈਂ ਦਿਖਾਇਆ ਸੀ ਵੀਡੀਓ ਦੇ ਵਿੱਚ, ਬਹੁਤ ਪਿਆਰ ਮਿਲਿਆ, ਇਹ ਡਿਜ਼ਾਈਨ ਬਹੁਤ ਵਿਕ ਰਿਹਾ ਜੀ। ਤੇ ਔਰਗੈਂਜ਼ੇ ਦਾ ਪੈਚ ਹੈ ਇਹਦੇ ਉੱਪਰ, ਟਾਈ ਐਂਡ ਡਾਈ ਬਣਿਆ ਹੋਇਆ ਜੀ ਪੂਰਾ ਦੁਪੱਟਾ। ਆਹ ਦੇਖੋ, ਪੂਰਾ ਵਰਕ ਵਾਲਾ। ਇਹ ਦੇਣਾ ਆਪਾਂ ਜੀ 400 ਰੁਪਏ ਦਾ। 400 ਰੁਪਏ ਦੇ ਵਿੱਚ ਰੰਗ ਡਿਜ਼ਾਈਨ ਜਿੰਨੇ ਮਰਜ਼ੀ। ਆਹ ਸਾਰੀ ਦੁਕਾਨ ਦੇ ਵਿੱਚ ਦੇਖੋ ਤੁਸੀਂ, ਡਿਜ਼ਾਈਨ ਬਹੁਤ ਲੱਗੇ ਹੋਏ ਨੇ, ਇੱਕ ਇੱਕ ਸੂਟ ਦੇ ਵਿੱਚ ਹਜ਼ਾਰਾਂ ਹੀ ਡਿਜ਼ਾਈਨ ਨੇ। ਆਹ ਦੇਖੋ ਪਿਓਰ ਦੁਪੱਟੇ ਵਾਲੇ ਡਿਜ਼ਾਈਨ, ਉਸ ਤੋਂ ਬਾਅਦ ਦੇਖੋ ਮੋਤੀ ਵਰਕ, ਪਰਲ ਵਰਕ, ਇਹ ਸਾਰੇ ਸੇਲ ਦੇ ਵਿੱਚ ਲੱਗੇ ਹੋਏ ਨੇ, ਰੇਟ ਬਹੁਤ ਹੀ ਵਾਜਬ। ਅਗਲੀ ਆਹ ਦੇਖੋ ਆਈਟਮ, ਪਿਓਰ ਕਾਟਨ ਆਈਟਮ, ਪ੍ਰਿੰਟਾਂ ਲੱਗੀਆਂ ਹੋਈਆਂ ਜੀ ਬਹੁਤ ਜ਼ਿਆਦਾ ਇਹਦੇ ਵਿੱਚ। ਡਿਜ਼ਾਈਨ ਸਾਰੇ 5-5 ਮੀਟਰ ਕੱਟੇ ਹੋਏ ਨੇ। ਆਹ ਦੇਖੋ ਆਈਟਮਾਂ ਵੀ, ਇਹ ਵੀ ਤੁਹਾਨੂੰ 250-250 ਰੁਪਏ ਦੀ ਰੇਂਜ 'ਚ ਮਿਲ ਜਾਣੀ, ਯਾਨੀ ਕਿ ਰੇਂਜ ਬਹੁਤ ਜ਼ਿਆਦਾ ਹੈਗੀ ਆ। ਹਰ ਸੂਟ ਦੇ ਉੱਪਰ ਤੁਹਾਡਾ ਫਾਇਦਾ ਹੋ ਰਿਹਾ ਜੀ। ਤੇ ਤੁਸੀਂ ਜਲਦੀ ਤੋਂ ਜਲਦੀ SK textile ਤੇ ਆ ਕੇ ਵੈਰਾਈਟੀ ਲੈ ਕੇ ਜਾਓ ਤੁਸੀਂ। ਆਹ ਦੇਖੋ, ਆਹ ਜਿਵੇਂ ਪਲੇਨ ਸੂਟ ਹੈ ਜੀ, ਇਹ ਵੀ ਆਈਟਮਾਂ ਤੁਸੀਂ 250-250 ਰੁਪਏ ਰੇਂਜ 'ਚ ਮਿਲਣੀ ਆ ਤੁਹਾਨੂੰ। ਹੁਣ ਆਪਾਂ ਗੱਲ ਕਰਦੇ ਹਾਂ, ਦੇਖੋ ਰਿਓਨ ਦੀ ਫੱਟੀ, ਇਹ ਵਿਦ ਦੁਪੱਟਾ ਸੂਟ ਸੋਲੋ ਲਓ ਤੁਸੀਂ 350 ਰੁਪਏ ਦੇ ਵਿੱਚ ਚੁੰਨੀ ਨਾਲ। ਲਓ ਜੀ, ਸ਼ਰਟ ਪਿਓਰ ਕਾਟਨ ਦੀ, ਉਸ ਤੋਂ ਬਾਅਦ ਆਹ ਦੇਖੋ ਪਿਓਰ ਕਾਟਨ ਦਾ ਦੁਪੱਟਾ, ਨਾਲ ਪਿਓਰ ਕਾਟਨ ਦੀ ਬਾਟਮ। ਜਿੰਨੇ ਮਰਜ਼ੀ ਸੂਟ ਲੈ ਕੇ ਜਾਓ ਸਿਰਫ 350 ਰੁਪਏ ਦੇ ਵਿੱਚ। ਉਸ ਤੋਂ ਬਾਅਦ ਆਹ ਦੇਖੋ ਗੀਜ਼ਾ ਕਾਟਨ ਦੀ ਆਈਟਮ ਜਿਹੜੀ ਆਪਾਂ ਤੁਹਾਨੂੰ ਦੱਸਿਆ ਸੀਗਾ ਨਾ ਜੀ, ਆਹ ਦੇਖੋ ਪਿਓਰ ਗੀਜ਼ਾ ਕਾਟਨ ਦੇ ਰੰਗਦਾਰ। ਰੋਜ਼ ਹੀ ਰੋਜ਼ ਆ ਦੇਖੋ ਪੂਰੇ ਰੈਕ ਖਾਲੀ ਹੋ ਜਾਂਦੇ ਨੇ ਜੀ, ਇੰਨੇ ਹਜ਼ਾਰਾਂ ਸੂਟ ਵਿਕ ਰਹੇ ਨੇ ਇਹ ਵਾਲੀ ਕਾਟਨ ਦੇ, ਗੀਜ਼ਾ ਕਾਟਨ ਦੇ। ਰੰਗਦਾਰ ਲਓ, ਵਾਈਟ ਲਓ, ਇੱਕ ਵਿਕਦਾ ਸੀਗਾ 1000 ਰੁਪਏ ਦਾ, ਆਪਾਂ ਕਰ ਦਿੱਤਾ ਜੀ ਸਿਰਫ 1000 ਰੁਪਏ ਦੇ ਤਿੰਨ ਸੂਟ। ਜਿਹੜਾ ਮਰਜ਼ੀ ਰੰਗ ਕਟਾਓ, 5-5 ਮੀਟਰ ਲੈ ਕੇ ਜਾਓ, 1000 ਰੁਪਏ ਦੇ ਤਿੰਨ ਖਰੀਦੋ। ਆ ਲਓ ਜੀ, ਚਾਹੇ ਬਲੈਕ ਲਓ, ਚਾਹੇ ਵਾਈਟ ਲਓ, ਚਾਹੇ ਲਓ ਰੰਗਦਾਰ, 1000 ਰੁਪਏ ਦੇ ਤਿੰਨ ਸੂਟ ਦੇਣੇ ਨੇ।
15 ਮੀਟਰ ਹੋ ਗਿਆ ਜੀ।
15 ਮੀਟਰ, 15 ਮੀਟਰ ਕੱਪੜਾ ਦੇਣਾ ਜੀ ਗੀਜ਼ਾ ਕਾਟਨ ਦਾ, 1000 ਦਾ ਇੱਕ ਵਿਕਣ ਵਾਲਾ, 1000 ਰੁਪਏ ਦੇ ਤਿੰਨ। ਪਿਓਰ ਕਾਟਨ ਲਓ, ਪਿਓਰ ਗੀਜ਼ਾ ਕਾਟਨ ਲਓ, 1000 ਦੇ ਤਿੰਨ ਦੇ ਦੇਣੇ ਆਪਾਂ। ਜਿਵੇਂ ਮਰਜ਼ੀ, ਕੋਈ ਉਲਾਂਭਾ ਨਹੀਂ, ਕੋਈ ਕੰਪਲੇਨ ਨਹੀਂ। ਆ ਦੇਖੋ ਮਾਰਕੀਟ 'ਚ ਵਿਕਣ ਵਾਲੇ ਰੀਅਲ ਗੀਜ਼ਾ ਕਾਟਨ ਆ ਦੇਖੋ, ਬਕਾਇਦਾ 100% ਰੀਅਲ ਗੀਜ਼ਾ ਕਾਟਨ ਦੇਣੇ ਆ ਜੀ ਆਪਾਂ 1000 ਦੇ ਤਿੰਨ। ਰੰਗਦਾਰ ਜਿੰਨੇ ਮਰਜ਼ੀ ਲੈ ਸਕਦੇ ਹੋ, ਬਹੁਤ ਵੈਰਾਈਟੀ ਹੈ, ਰੋਜ਼ ਦੀ ਰੋਜ਼ ਵੈਰਾਈਟੀਆਂ, ਪਿਓਰ ਸਿਲਕ ਦੇ ਸੂਟ, ਪਿਓਰ ਨੈਚੁਰਲ ਕਰੇਪ ਦੇ ਸੂਟ, ਹਰ ਤਰ੍ਹਾਂ ਦੀਆਂ ਆਈਟਮਾਂ ਆਉਣੀਆਂ ਨੇ ਤੇ ਤੁਸੀਂ ਜਲਦੀ ਤੋਂ ਜਲਦੀ ਆ ਕੇ ਆਪਣੇ ਇਸ ਸੇਲ ਦਾ ਲਾਭ ਉਠਾ ਸਕਦੇ ਹੋ ਜੀ।
ਨੰਬਰ ਤੇ।
ਹਾਂਜੀ, ਨੰਬਰ ਦੀ ਗੱਲ ਕਰਦੇ ਹਾਂ ਜੀ, ਜਿੱਦਾਂ ਕਿ ਨੰਬਰ ਪਹਿਲਾਂ ਵੀ ਦੱਸੇ ਸੀਗੇ, ਆਪਣਾ ਜਿਹੜਾ ਮੋਬਾਈਲ ਨੰਬਰ ਆ, ਅਗਰ ਤੁਸੀਂ ਵਿਜ਼ਿਟ ਕਰਨਾ ਵਾ, ਪਹਿਲਾਂ ਤਾਂ ਜਿਹੜਾ ਸਾਡਾ ਐਡਰੈਸ ਹੈ SK textile ਹੈ ਜੀ, ਮੇਨ ਹਾਈਵੇ ਦੇ ਉੱਪਰ ਹੈ, ਲੁਧਿਆਣਾ ਚੰਡੀਗੜ੍ਹ ਹਾਈਵੇ, ਉਹਦੇ ਬਿਲਕੁਲ ਸਾਹਮਣੇ ਹੈ ਜੀ ਰਾਜ ਮਹਿਲ ਪੈਲੇਸ, ਯਾਨੀ ਕਿ ਰਾਜ ਮਹਿਲ ਪੈਲੇਸ ਦੇ ਬਿਲਕੁਲ ਸਾਹਮਣੇ ਹੈ, ਚੰਡੀਗੜ੍ਹ ਲੁਧਿਆਣਾ ਹਾਈਵੇ ਹੈ। ਤੇ ਆਪਣਾ ਫੋਨ ਨੰਬਰ ਨੋਟ ਕਰੋ ਜੀ, 77107 46005, 77107 46005 ਮੋਬਾਈਲ ਨੰਬਰ ਹੈ ਜੀ। ਨੈਕਸਟ ਇੱਕ ਹੋਰ ਨੰਬਰ ਹੈ 8195902143, 8195902143 ਸੈਕਿੰਡ ਫੋਨ ਨੰਬਰ ਹੈ, ਤੁਸੀਂ ਫੋਨ ਕਰਕੇ ਵੀ ਆ ਸਕਦੇ ਹੋ। ਵੈਸੇ ਵਿਜ਼ਿਟ ਕਰਨਾ ਤਾਂ ਬਹੁਤ ਜ਼ਿਆਦਾ ਤੁਹਾਡਾ ਫਾਇਦਾ ਹੋਣਾ। ਤੁਹਾਡਾ 31 ਤਰੀਕ ਤੱਕ ਪੂਰਾ ਮਹਾ ਸੇਲ ਮੇਲਾ ਜਿਹੜਾ ਲੱਗਿਆ ਹੋਇਆ, ਉਹਦਾ ਤੁਸੀਂ ਜਲਦੀ ਤੋਂ ਜਲਦੀ ਲਾਭ ਉਠਾਓ ਜੀ।
ਸੋ ਵੀਰ ਜੀ ਨੇ ਤੁਹਾਨੂੰ ਸਾਰੀ ਜਾਣਕਾਰੀ ਦੱਸ ਦਿੱਤੀ ਹੈ ਜੀ। ਸੋ ਇਹਨਾਂ ਨੇ ਆਪਣਾ ਐਡਰੈਸ ਵੀ ਦੱਸ ਦਿੱਤਾ ਅਤੇ ਫੋਨ ਨੰਬਰ ਵੀ ਦੱਸ ਦਿੱਤਾ। ਸੋ 20 ਮਈ ਤੋਂ ਇਹ ਸੇਲ ਸ਼ੁਰੂ ਹੋਈ ਹੋਈ ਹੈ ਅਤੇ 31 ਮਈ ਤੱਕ ਇਸ ਸੇਲ ਦਾ ਤੁਸੀਂ ਸਾਰੇ ਲਾਭ ਉਠਾ ਸਕਦੇ ਹੋ। ਬੀਬੀਆਂ, ਭੈਣਾਂ, ਵੀਰ, ਇੱਥੇ ਕੁੜਤੇ ਪਜਾਮੇ ਵੀ ਨੇ ਅਤੇ ਪੈਂਟਾਂ ਸ਼ਰਟਾਂ ਵੀ ਨੇ ਅਤੇ ਬੀਬੀਆਂ ਭੈਣਾਂ ਦੇ ਲਈ ਹਰ ਤਰ੍ਹਾਂ ਦਾ ਸੂਟ ਅਵੇਲੇਬਲ ਹੈ। ਸੋ ਸਾਡੀ ਵੀ ਪੁਰਜ਼ੋਰ ਅਪੀਲ ਹੈ, ਬੇਨਤੀ ਹੈ ਕਿ ਜਲਦੀ ਤੋਂ ਜਲਦੀ ਇਹਨਾਂ ਦੀ ਸ਼ਾਪ ਤੇ ਆਓ, SK textile ਤੇ ਆਓ ਅਤੇ ਪੂਰਾ ਫਾਇਦਾ ਉਠਾਓ।